ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਵਧਦੇ ਤਣਾਅ ਦੇ ਵਿਚਕਾਰ ਭਾਰਤ ਨੇ ਬੁੱਧਵਾਰ ਨੂੰ ਇੱਕ ਵੱਡਾ ਕਦਮ ਚੁੱਕਿਆ ਤੇ ਨੋਟਿਸ ਟੂ ਆਰਮ ਯਾਨੀ ਨੋਟਮ ਜਾਰੀ ਕੀਤਾ। ਇਸ ਨੋਟਮ ਦੇ ਤਹਿਤ ਭਾਰਤ ਨੇ ਤੀਹ ਅਪ੍ਰੈਲ ਤੋਂ ਤੇਈ ਮਈ ਦੋ ਹਜ਼ਾਰ ਪੱਚੀ ਤੱਕ ਸਾਰੇ ਪਾਕਿਸਤਾਨ ਰਜਿਸਟਰਡ ਅਤੇ ਫੌਜੀ ਜਹਾਜ਼ਾਂ ਲਈ ਆਪਣੇ ਹਵਾਈ ਖੇਤਰਾਂ ਨੂੰ ਬੰਦ ਕਰਨ ਦਾ ਐਲਾਨ ਕੀਤਾ ਹੈ। ਇਸ ਸਮੇਂ ਦੌਰਾਨ ਕਿਸੇ ਵੀ ਪਾਕਿਸਤਾਨੀ ਜਹਾਜ਼ ਨੂੰ ਭਾਰਤੀ ਹਵਾਈ ਖੇਤਰ ਵਿੱਚ ਦਾਖਲ ਹੋਣ ਦੀ ਆਗਿਆ ਨਹੀਂ ਹੋਵੇਗੀ। ਇਸ ਫੈਸਲੇ ਨੂੰ ਭਾਰਤ ਵੱਲੋਂ ਇੱਕ ਸਖਤ ਸੰਦੇਸ਼ ਮੰਨਿਆ ਜਾ ਰਿਹਾ ਹੈ, ਜਿਸ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਕਿਸੇ ਵੀ ਭੜਕਾਹਟ ਦੀ ਸਥਿਤੀ ਵਿੱਚ ਭਾਰਤ ਸਖਤੀ ਨਾਲ ਜਵਾਬ ਦੇਵੇਗਾ। ਪਿਛਲੇ ਕੁਝ ਦਿਨਾਂ ਤੋਂ ਕੰਟਰੋਲ ਰੇਖਾ ਯਾਨੀ ਐਲ ਓ ਸੀ ਤੇ ਲਗਾਤਾਰ ਜੰਗਬੰਦੀ ਦੀ ਉਲੰਘਣਾ ਅਤੇ ਸਰਹੱਦ ਪਾਰ ਗਤੀਵਿਧੀਆਂ ਨੇ ਸਥਿਤੀ ਨੂੰ ਹੋਰ ਵੀ ਨਾਜ਼ੁਕ ਬਣਾ ਦਿੱਤਾ ਹੈ। ਪਾਕਿਸਤਾਨ ਭਾਰਤੀ ਹਮਲੇ ਦੀ ਸੰਭਾਵਨਾ ਤੋਂ ਇੰਨਾ ਚਿੰਤਤ ਹੈ ਕਿ ਉਹਨਾਂ ਨੇ ਬੁੱਧਵਾਰ ਨੂੰ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਗਿਲਗਿਤ ਅਤੇ ਕਬਜ਼ੇ ਵਾਲੇ ਜੰਮੂ ਕਸ਼ਮੀਰ ਦੇ ਇਲਾਕਿਆਂ ਲਈ ਸਾਰੀਆਂ ਉਡਾਨਾਂ ਰੱਦ ਕਰ ਦਿੱਤੀਆਂ। ਇੱਕ ਅਧਿਕਾਰੀ ਨੇ ਦੱਸਿਆ ਕਿ ਉੱਤਰੀ ਖੇਤਰ ਲਈ ਉਡਾਨਾਂ ਨੂੰ ਮੁਅੱਤਲ ਕਰਨ ਦਾ ਫੈਸਲਾ ਰਾਸ਼ਟਰੀ ਹਵਾਈ ਖੇਤਰ ਸੁਰੱਖਿਆ ਪ੍ਰੋਟੋਕੋਲ ਦੀ ਸਮੀਖਿਆ ਤੋਂ ਬਾਅਦ ਲਿਆ ਗਿਆ। ਵਿਦੇਸ਼ੀ ਉਡਾਨਾਂ ਦੀ ਸਖਤ ਨਿਗਰਾਨੀ ਵੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਵਿੱਚ ਭਾਰਤ ਤੋਂ ਆਉਣ ਵਾਲੀਆਂ ਅੰਤਰਰਾਸ਼ਟਰੀ ਏਅਰਲਾਈਨਾਂ ਤੇ ਵੀ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ। ਜੇਕਰ ਤੁਸੀਂ ਸੋਚ ਰਹੇ ਹੋ ਕਿ ਮਈ ਮਹੀਨਾ ਅੱਜ ਤੋਂ ਸ਼ੁਰੂ ਹੋ ਗਿਆ ਹੈ, ਹੁਣ ਗਰਮੀ ਅਤੇ ਹੀਟ ਵੇਵ ਦਾ ਸਮਾਂ ਆ ਗਿਆ ਹੈ, ਤਾਂ ਕੁਝ ਦਿਨਾਂ ਲਈ ਹੋਰ ਠਹਿਰ ਜਾਓ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਸ ਹਫ਼ਤੇ ਅਜਿਹੀ ਕੋਈ ਸੰਭਾਵਨਾ ਨਹੀਂ ਹੈ। ਫਿਲਹਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਅੱਠ ਮਈ ਤੋਂ ਸੂਰਜ ਦੀ ਗਰਮੀ ਵਧਣ ਦੀ ਉਮੀਦ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਸ ਸਮੇਂ ਦੌਰਾਨ ਪੰਜਾਬ ਤੋਂ ਰਾਜਸਥਾਨ, ਯੂਪੀ, ਹਰਿਆਣਾ, ਹਿਮਾਚਲ ਪ੍ਰਦੇਸ਼, ਦਿੱਲੀ, ਬਿਹਾਰ, ਐਮਪੀ, ਛੱਤੀਸਗੜ੍ਹ ਸਮੇਤ ਘੱਟੋ-ਘੱਟ ਪੰਦਰਾਂ ਰਾਜਾਂ ਵਿੱਚ ਭਾਰੀ ਬਾਰਿਸ਼ ਅਤੇ ਤੂਫਾਨ ਆਉਣਗੇ। ਇੰਨਾ ਹੀ ਨਹੀਂ, ਆਈਐਮਡੀ ਨੇ ਕੁਝ ਥਾਵਾਂ ਤੇ ਗੜੇਮਾਰੀ ਦੀ ਸੰਭਾਵਨਾ ਦੀ ਭਵਿੱਖਬਾਣੀ ਕੀਤੀ ਹੈ। ਲੋਕਾਂ ਨੂੰ ਬਿਜਲੀ ਡਿੱਗਣ ਤੋਂ ਬਚਣ ਲਈ ਖੁੱਲ੍ਹੀਆਂ ਥਾਵਾਂ ਤੇ ਨਾ ਜਾਣ ਦੀ ਚੇਤਾਵਨੀ ਦਿੱਤੀ ਗਈ ਹੈ। ਆਈਐਮਡੀ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਲਈ ਦੋ ਅਲਰਟ ਜਾਰੀ ਕੀਤੇ ਹਨ। ਪੂਰਬੀ, ਮੱਧ ਅਤੇ ਉੱਤਰ ਪੱਛਮੀ ਭਾਰਤ ਲਈ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਮੀਂਹ, ਗਰਜ ਅਤੇ ਬਿਜਲੀ, ਗੜੇਮਾਰੀ ਅਤੇ ਤੇਜ਼ ਹਵਾਵਾਂ ਚੱਲਣਗੀਆਂ। ਇਹ ਮੌਸਮ ਦੀ ਗੜਬੜੀ ਚਾਰ ਮਈ ਤੋਂ ਸੱਤ ਮਈ ਤੱਕ ਜਾਰੀ ਰਹਿਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਦੂਜੇ ਪਾਸੇ ਇੱਕ ਪੱਛਮੀ ਗੜਬੜੀ ਸੱਤ ਮਈ ਦੋ ਹਜ਼ਾਰ ਪੱਚੀ ਤੱਕ ਉੱਤਰੀ ਭਾਰਤ ਵਿੱਚ ਸਰਗਰਮ ਹੈ, ਜਿਸ ਕਾਰਨ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਦਿੱਲੀ ਵਰਗੇ ਖੇਤਰਾਂ ਵਿੱਚ ਮੀਂਹ, ਧੂੜ ਭਰੀ ਹਨੇਰੀ, ਤੂਫਾਨ ਵਰਗੀਆਂ ਸਥਿਤੀਆਂ ਬਣੀਆਂ ਰਹਿਣਗੀਆਂ। ਇਸ ਸਮੇਂ ਦੌਰਾਨ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਮੀਂਹ ਪਵੇਗਾ ਅਤੇ ਕੁਝ ਥਾਵਾਂ ਤੇ ਬਿਜਲੀ ਡਿੱਗਣ ਅਤੇ ਗੜੇਮਾਰੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਾਬਕਾ ਪ੍ਰਧਾਨ ਅਤੇ ਮੌਜੂਦਾ ਸਮੇਂ ਵਿੱਚ ਅਕਾਲੀ ਦਲ ਸੁਧਾਰ ਲਹਿਰ ਨਾਲ ਜੁੜੇ ਸੀਨੀਅਰ ਆਗੂ ਸੁੱਚਾ ਸਿੰਘ ਛੋਟੇਪੁਰ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਅਮਰੀਕਾ ਦੇ ਲਾਸ ਐਂਜਲਸ ਜਾਣ ਦੀ ਇਜਾਜ਼ਤ ਨਹੀਂ ਮਿਲੀ। ਜਾਣਕਾਰੀ ਮੁਤਾਬਕ ਬੀਤੀ ਰਾਤ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਦਿੱਲੀ ਸਥਿਤ ਇੰਦਰਾ ਗਾਂਧੀ ਕੌਮਾਂਤਰੀ ਹਵਾਈ ਅੱਡੇ ਤੇ ਉਹਨਾਂ ਦਾ ਪਾਸਪੋਰਟ ਇਹ ਕਹਿ ਕੇ ਜ਼ਬਤ ਕਰ ਲਿਆ ਕਿ ਉਹਨਾਂ ਦੇ ਪਾਸਪੋਰਟ ਦੀ ਕਿਸੇ ਨੇ ਦੁਰਵਰਤੋਂ ਕੀਤੀ ਹੈ। ਦੋ ਵਾਰ ਵਿਧਾਇਕ ਰਹਿ ਚੁੱਕੇ ਛੋਟੇਪੁਰ ਆਪਣੀ ਪੋਤਰੀ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ ਲਾਸ ਐਂਜਲਸ ਜਾ ਰਹੇ ਸਨ। ਛੋਟੇਪੁਰ ਨੇ ਕਿਹਾ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਜਦੋਂ ਸਾਰੇ ਦਸਤਾਵੇਜ਼ ਪੂਰੇ ਸਨ ਤਾਂ ਇਮੀਗ੍ਰੇਸ਼ਨ ਵੱਲੋਂ ਉਹਨਾਂ ਨੂੰ ਕਿਸ ਆਧਾਰ ਤੇ ਰੋਕਿਆ ਗਿਆ ਅਤੇ ਪਾਸਪੋਰਟ ਜ਼ਬਤ ਕੀਤਾ ਗਿਆ। ਇਮੀਗ੍ਰੇਸ਼ਨ ਵਾਲਿਆਂ ਉਹਨਾਂ ਦੀ ਕੋਈ ਗੱਲ ਸੁਣਨ ਤੋਂ ਇਨਕਾਰ ਕਰ ਦਿੱਤੀ। ਛੋਟੇਪੁਰ ਅਨੁਸਾਰ ਅਧਿਕਾਰੀਆਂ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਵਿਰੁੱਧ ਕੋਈ ਵੀ ਸਵਾਲ ਜਾਂ ਅਪਰਾਧਿਕ ਕੇਸ ਲੰਬਿਤ ਨਹੀਂ ਹੈ। ਭਾਖੜਾ ਨਹਿਰ ਦੇ ਪਾਣੀ ਦੀ ਵੰਡ ਨੂੰ ਲੈ ਕੇ ਹਰਿਆਣਾ ਤੇ ਪੰਜਾਬ ਸਰਕਾਰ ਵਿਚਾਲੇ ਲੜਾਈ ਸ਼ੁਰੂ ਹੋ ਗਈ ਹੈ। ਪੰਜਾਬ ਸਰਕਾਰ ਨੇ ਨੰਗਲ ਵਿੱਚ ਭਾਖੜਾ ਡੈਮ ਤੇ ਪੁਲਿਸ ਘੇਰਾਬੰਦੀ ਕੀਤੀ। ਪੰਜਾਬ ਪੁਲਿਸ ਨੇ ਡੈਮ ਦੇ ਕੰਟਰੋਲ ਰੂਮ ਦੀਆਂ ਚਾਬੀਆਂ ਵੀ ਆਪਣੇ ਕਬਜ਼ੇ ਵਿੱਚ ਲੈ ਲਈਆਂ ਹਨ। ਬੰਨ੍ਹ ਦੇ ਨੇੜੇ ਜਾਣ ਦੀ ਇਜਾਜ਼ਤ ਨਹੀਂ ਹੈ। ਦੱਸਦੀ ਕਿ ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਡੈਮ ਤੇ ਪਹੁੰਚੇ ਅਤੇ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਹਰਿਆਣਾ ਨੂੰ ਕੋਈ ਵੀ ਵਾਧੂ ਪਾਣੀ ਨਹੀਂ ਦੇਵੇਗਾ।
ਪੰਜਾਬ ਜਿਹੜਾ ਉਹ ਪਹਿਲਾਂ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ, ਧਰਤੀ ਵਾਲਾ ਪਾਣੀ ਵੀ, ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ। ਤੇ ਸਾਡਾ ਕੋਈ ਵੀ, ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਡੈਮਾਂ ਦੀ, ਕੋਈ ਵੀ ਜਿਹੜਾ ਡੈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ, ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲ ਰਿਹਾ। ਮਤਲਬ ਭਾਖੜਾ ਜਿਹੜਾ ਜਿੱਥੇ ਆਪਾਂ ਖੜੇ ਹਾਂ, ਪਿਛਲੇ ਸਾਲ ਇਹ ਪੰਦਰਾਂ ਸੌ ਛਿਆਹਠ ਪੁਆਇੰਟ ਅਠਤਾਲੀ ਫੀਟ ਸੀ, ਇਸ ਵਾਰ ਪੰਦਰਾਂ ਸੌ ਪਚਵੰਜਾ, ਸੋ ਗਿਆਰਾਂ ਫੁੱਟ ਤਾਂ ਇਹ ਘੱਟ ਹੈ। ਜੇ ਲਾਈਏ ਪੌਂਗ, ਪਿਛਲੇ ਸਾਲ ਤੇਰਾਂ ਸੌ ਪੱਚੀ ਪੁਆਇੰਟ ਉਨੱਤੀ ਸੀ, ਇਸ ਵਾਰ ਬਾਰਾਂ ਸੌ ਤਰਾਨਵੇਂ, ਯਾਨੀ ਕਿ ਬੱਤੀ ਤੇਤੀ ਫੁੱਟ ਇਹ ਥੱਲੇ ਚੱਲ ਰਿਹਾ ਪਿਛਲੇ ਸਾਲ ਨਾਲੋਂ, ਸੇਮ ਡੇਟ। ਇਦਾਂ ਹੀ ਜਿਹੜਾ ਰਣਜੀਤ ਸਾਗਰ, ਉਹ ਮੀਟਰਾਂ 'ਚ ਹੈ, ਪਿਛਲੇ ਸਾਲ ਪੰਜ ਸੌ ਛੇ ਪੁਆਇੰਟ ਤੇਰਾਂ ਸੀ, ਇਸ ਵਾਰ ਪੰਜ ਸੌ ਦੋ ਹੈ ਮੀਟਰ। ਮਤਲਬ ਟੋਟਲ ਮਤਲਬ ਸਾਡਾ ਲਗਭਗ ਤਿੰਨੇ ਡੈਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ ਹੈ। ਸਾਡਾ ਵੀ ਸੀਜ਼ਨ ਝੋਨੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕਿਉਂਕਿ ਹਰਿਆਣੇ 'ਚ ਭਾਜਪਾ ਸਰਕਾਰ ਹੈ, ਰਾਜਸਥਾਨ 'ਚ ਭਾਜਪਾ ਸਰਕਾਰ ਹੈ, ਉੱਪਰੋਂ ਇਹ ਬੀਬੀਐਮਬੀ 'ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ, ਜੋ ਤਾਨਾਸ਼ਾਹੀ ਕੀਤੀ ਹੈ ਬੀਬੀਐਮਬੀ ਰਾਜਸਥਾਨ ਤੇ ਹਰਿਆਣੇ 'ਚ, ਕਿਉਂਕਿ ਬੀਜੇਪੀ ਦੀ ਗਵਰਨਮੈਂਟ ਹੈ, ਇਕੱਠਿਆਂ ਨੇ ਆਪਸ 'ਚ ਵੋਟਾਂ ਪਾ ਲੀਆਂ, ਕਹਿੰਦੇ ਜੀ ਚਲੋ ਮੈਜੋਰਟੀ 'ਚ ਫੈਸਲਾ ਹੋ ਗਿਆ, ਪਾਣੀ ਦਿਓ ਜੀ ਹਰਿਆਣੇ ਨੂੰ। ਕੀ ਗੱਲ ਜੀ, ਬੀਬੀਐਮਬੀ ਦਾ ਘਰ ਦਾ ਰਾਜ ਹੈ ਇੱਥੇ? ਸੱਠ ਪਰਸੈਂਟ ਬੀਬੀਐਮਬੀ ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ, ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ? ਇਹ ਪੰਜਾਬ ਨੂੰ ਬਾਈਪਾਸ ਕਰਕੇ, ਪੰਜਾਬ ਨੇ ਸਾਈਨ ਨਹੀਂ ਕੀਤੇ ਉੱਤੇ, ਤੇ ਪਾਣੀ ਪਾਣੀ ਇਹ ਕਿਵੇਂ ਲੈ ਜਾਣਗੇ? ਕੱਲ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ ਰਾਜਸਥਾਨ ਦੀਆਂ ਜਿਹੜੀਆਂ ਗਵਰਨਮੈਂਟ ਉਹ ਦੋਨੇ ਇਕੱਠੀਆਂ ਹੋ ਕੇ ਕਹਿਣਗੇ ਪੰਜਾਬ ਦਾ ਪਾਣੀ ਬੰਦ ਹੈ ਜੀ। ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ। ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ। ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਨਦੇ ਨੇ ਉਹਨਾਂ ਦੇ ਅਫਸਰ ਵੀ ਕਿ ਹਾਂ ਅਸੀਂ ਵਰਤ ਚੁੱਕੇ ਹਾਂ। ਕਹਿੰਦੇ ਅਸੀਂ ਕਿਹਾ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ? ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਦੋ ਦੋ ਤਿੰਨ ਤਿੰਨ ਮਹੀਨੇ ਹੀ ਫਾਲਤੂ। ਮੈਂ ਕਿਹਾ ਜੀ ਪਹਿਲਾਂ ਵਾਲੇ ਦਿਨ ਚਲੇ ਗਏ, ਪਹਿਲਾਂ ਤੁਹਾਡੇ ਉਹਨਾਂ ਨਾਲ ਸਮਝੌਤੇ ਹੋਏ ਸੀ, ਕੈਪਟਨ ਅਮਰਿੰਦਰ ਕਾਗਜ਼ਾਂ 'ਚ ਹੀ ਪਾਣੀਆਂ ਦਾ ਰਾਖਾ ਬਣਿਆ ਹੋਇਆ ਸੀਗਾ, ਅਸੀਂ ਦੇ ਦਿੰਦੇ ਸੀ ਪਾਣੀ, ਪੱਚੀ ਪਰਸੈਂਟ ਪਾਣੀ ਫਾਲਤੂ ਦੇ ਦਿੰਦੇ ਸੀ, ਪੱਚੀ ਪਰਸੈਂਟ। ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗ ਗਏ। ਅਸੀਂ ਪਾਈਪਾਂ ਪਾ ਲਈਆਂ ਖੇਤਾਂ ਵਿੱਚ, ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ, ਰਜਵਾਹੇ ਸੂਏ ਚਲਾ ਲਏ, ਸਾਡਾ ਪਾਣੀ ਸਾਡਾ ਅਸੀਂ ਆਪਣੇ ਆਪ ਵਰਤਣ ਲੱਗ ਗਏ ਅਸੀਂ ਆਪਣੇ ਲਈ। ਮੈਂ ਤੁਹਾਨੂੰ ਲੱਖ ਰੁਪਈਆ ਦੇਤਾ ਵੀ ਸਾਲ ਬਾਅਦ ਮੋੜਨਾ, ਤੁਸੀਂ ਉਹ ਲੱਖ ਰੁਪਈਆ ਜਿਹੜਾ ਉਹ ਦਸ ਮਹੀਨੇ ਚ ਵਰਤ ਕੇ ਤੁਸੀਂ ਕਿਹਾ ਮੈਨੂੰ ਤਾਂ ਹੋਰ ਦੇ ਹੁਣ, ਫੇਰ ਤਾਂ ਲੱਖ ਮੈਂ ਕਿਉਂ ਦੇਊ ਜੀ? ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨੇ ਇੰਨਾ ਪਾਣੀ ਹੈ, ਮੈਂ ਸਾਲ ਚਲਾਉਣਾ। ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਅਸਲ 'ਚ, ਉਹਨਾਂ ਦੇ ਮਤਲਬ ਉਹਨਾਂ ਨੂੰ ਆਦਤ ਪਈ ਹੋਈ ਸੀ ਪਹਿਲਾਂ। ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਖਾਸ ਤੌਰ ਤੇ ਸੁਨੀਲ ਜਾਖੜ ਜੀ, ਖਾਸ ਤੌਰ ਤੇ ਰਵਨੀਤ ਬਿੱਟੂ ਜੀ, ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ, ਤਰੁਣ ਚੁੱਘ ਜੀ, ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ। ਹੁਣ ਦੱਸੋ ਕਿੱਧਰੋਂ, ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ। ਫਿਰ ਤੀਜੇ ਕੁ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ, ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ, ਸਾਨੂੰ ਕੋਈ ਪੈਸਾ ਦੇਣਾ ਨਹੀਂ, ਆਰਡੀਐਫ ਦਾ ਛੇ ਹਜ਼ਾਰ ਕਰੋੜ ਰੋਕੀ ਬੈਠੇ ਆ, ਮੰਡੀਆਂ ਦਾ, ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ, ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ। ਹਾਂ, ਚੌਲ ਸਾਥੋਂ ਚਾਹੀਦੇ ਨੇ, ਕਣਕ ਸਾਥੋਂ ਚਾਹੀਦੀ ਹੈ, ਪਾਣੀ ਨਹੀਂ ਦੇਣਾ ਤੁਹਾਨੂੰ। ਸੋ ਇਹ ਇਹ ਬਿਲਕੁਲ ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਔਰ ਅਸੀਂ ਨੱਕੇ ਵੱਢਣ ਵਾਲੇ ਆ, ਸਾਨੂੰ ਪਾਣੀਆਂ ਦਾ ਮੁੱਲ ਪਤਾ ਹੈ। ਪਹਿਲਾਂ ਤਾਂ ਮਹਿਲਾਂ ਵਾਲੇ ਸੀ, ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ, ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਤੇ ਉਹਨਾਂ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ। ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਖੜਾ ਨਹਿਰ ਡੇਢ ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ। ਸੋ ਉਹਨਾਂ ਨੇ ਤਾਂ ਸਿਆਪੇ ਨੇ, ਉਹਨਾਂ ਦੇ ਤਾਂ ਕੰਡੇ ਬੀਜੇ ਹੋਏ ਨੇ ਇਹ। ਸੋ ਇਸ ਕਰਕੇ ਬਿਲਕੁਲ ਕੋਈ ਪਾਣੀ ਬੂੰਦ ਪਾਣੀ ਨਹੀਂ ਮਿਲੂਗੀ, ਚਾਹੇ ਉਹ ਜੋ ਮਰਜ਼ੀ ਕਹਿੰਦੇ ਰਹਿਣ। ਸੀਐਮ ਸਾਹਿਬ ਐਸੇ ਕਿਉਂ ਬੋਲਤੇ ਹੈ? ਮੈਂ ਅੰਗਰੇਜ਼ੀ ਬੋਲਾਂ ਫਿਰ ਹੁਣ? ਅੰਗਰੇਜ਼ੀ ਵਾਲਿਆਂ ਤਾਂ ਪੱਟੇ ਹੋਏ ਆ ਪਹਿਲਾਂ। ਮੈਂ ਸਿੱਧਾ ਕਹਿੰਦਾ ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ, ਨਾ ਉਮੀਦ ਕਰਿਓ, ਠੀਕ ਹੈ ਨਾ? ਮੈਂ ਸਾਡੀ ਇਹੀ ਭਾਸ਼ਾ ਠੀਕ ਹੈ ਸਾਨੂੰ ਤਾਂ।
ਸੀਐਮ ਸਾਹਿਬ, ਜਿਹੜੇ ਅਫਸਰ ਬਦਲੇ ਗਏ ਨੇ, ਮੀਟਿੰਗ ਕੱਲ ਹੋਈ, ਉਹ ਅਫਸਰ ਬਦਲ ਦਿੱਤੇ ਗਏ ਜਿਹੜੇ ਪੰਜਾਬ ਦੇ ਬੱਕਰੇ ਅਫਸਰ ਬਦਲ।
ਰਾਤੋਂ ਰਾਤ ਰਾਤੋਂ ਰਾਤ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ, ਤੁਸੀਂ ਸੈਕਟਰੀ ਬਦਲਤੇ, ਤੇ ਨੱਕਾ ਤੋੜ ਲਓਗੇ ਫਿਰ? ਐਦਾਂ ਇਦਾਂ ਤੁਸੀਂ ਐ ਬਦਲ ਕੇ, ਅਫਸਰ ਬਦਲ ਕੇ, ਇਹ ਬੀਜੇਪੀ ਨੂੰ ਹਾਲ ਸਾਰੇ ਦੇਸ਼ 'ਚ ਆਦਤ ਪਈ ਹੋਈ ਹੈ ਨਾ ਇਦਾਂ ਬਦਲ ਬਦਲ ਕੇ। ਇਹ ਤਾਂ ਇਹ ਤਾਂ ਸਵੇਰੇ ਚਾਰ ਵਜੇ ਰਾਜਪਾਲ ਨੂੰ ਉਠਾ ਕੇ ਮੁੱਖ ਮੰਤਰੀ ਨੂੰ ਸਹੁੰ ਚੁਕਾ ਦਿੰਦੇ ਨੇ, ਕਹਿੰਦੇ ਬੰਦੇ ਬਾਅਦ ਚ ਪੂਰੇ ਕਰਾਂਗੇ, ਕਿਰਾਂ ਸਹੁੰ ਚੁੱਕੋ। ਇਹ ਆਦਤਾਂ ਨਹੀਂ ਚੱਲਣਗੀਆਂ ਪੰਜਾਬ 'ਚ।
ਸਰ, ਜਿਹੜਾ ਡੈਡਲੌਕ ਡੈਡਲੌਕ ਜਿਹੜਾ ਬਣਿਆ ਹੈ ਹੁਣ, ਉਹ ਕਹਿੰਦੇ ਪਾਣੀ ਲੈ ਕੇ ਜਾਣਾ ਵੀ, ਤੁਸੀਂ ਕਹਿੰਦੇ ਪਾਣੀ ਨਹੀਂ ਦੇਣਾ, ਡੈਡਲੌਕ ਖਤਮ ਕਿਵੇਂ ਹੋਊਗਾ?
ਸੀਐਮ ਸਾਹਿਬ, ਅਨਕਨਸਟੀਟਿਊਸ਼ਨਲ ਇੱਕ ਤਰੀਕੇ ਨਾਲ।
ਸਾਥੋਂ ਪਾਣੀ ਕਿਵੇਂ ਲੈ ਜਾਣਗੇ ਜੀ ਇੱਥੋਂ? ਐਂ ਕਿਵੇਂ ਲੈ ਜਾਣਗੇ ਪਾਣੀ ਸਾਥੋਂ? ਤੇ ਕੱਲ ਨੂੰ ਉਹਨਾਂ ਨੇ ਫਿਰ ਸਾਥੋਂ ਚੌਲ ਨਹੀਂ ਲੈਣੇ? ਐਸੇ ਪਾਣੀ ਨਾਲ ਹੀ ਹੋਣੇ। ਅਸੀਂ ਕਿਹੜਾ ਪਾਣੀ ਇਹ ਕਿਸੇ ਨੂੰ ਵੇਚਣਾ ਕਿਸੇ ਨੂੰ? ਬਿਜਲੀ ਬਣਦੀ ਹੈ, ਬਿਜਲੀ ਵੀ ਅਸੀਂ ਚੌਲਾਂ ਵਾਸਤੇ, ਖੇਤਾਂ ਵਾਸਤੇ ਵਰਤਦੇ ਹਾਂ। ਐਂ ਕਿਵੇਂ ਲੈ ਜਾਣਗੇ ਪਾਣੀ ਜੀ ਇੱਥੋਂ? ਅਸੀਂ ਅਸੀਂ ਬੈਠੇ ਹਾਂ ਇੱਥੇ।
ਬੀਬੀਐਮਬੀ ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ, ਕੋਟਾ ਪੰਜਾਬ ਦਾ ਜਿਹੜਾ ਘਟਾਇਆ ਗਿਆ, ਤੀਜੀ ਵਾਰ ਇਹ ਚੀਜ਼ ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਤੇ ਨਾ ਕਿਤੇ ਤੁਹਾਨੂੰ ਬੜੇ ਸਟਰੋਂਗਲੀ ਲੜਨ ਦੀ ਲੋੜ
ਲੜ ਰਹੇ ਹਾਂ ਜੀ। ਪਹਿਲਾਂ ਐਸਵਾਈਐਲ ਵਾਲਾ ਲੜਿਆ, ਐਸਵਾਈਐਲ ਦਾ ਮੁੱਦਾ ਹੁਣ ਉੱਠਦਾ।
ਜੀ।
ਬਾਦਲ ਸਾਹਿਬ ਹੋਰੀ ਉਦੋਂ ਕੱਢ ਲੈਂਦੇ ਸੀ ਵੋਟਾਂ ਵੇਲੇ, ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ, ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ।
ਹੈ ਜੀ, ਆਪ ਕਢਾਈਆਂ ਨੇ ਨਹਿਰਾਂ ਨਾਲੇ, ਆਪ ਸਰਵਿਆਂ ਦੀ ਇਜਾਜ਼ਤਾਂ ਦਿੱਤੀਆਂ ਨੇ, ਤੇ ਹੁਣ ਬਾਅਦ 'ਚ ਸਾਤੋਂ ਕੁਰਬਾਨੀਆਂ ਮੰਗਦੇ ਹੁਣ। ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁੜਗਾਉਂ 'ਚ। ਸਾਰਾ ਕੁਝ ਤਾਂ ਮੈਂ ਉਹ ਕਲੀਅਰ ਕਰਤਾ ਸੀ ਜਦੋਂ ਡਿਬੇਟ 'ਚ ਆਏ ਨਹੀਂ ਸੀ ਇਹ। ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ ਕਿ ਕਿੰਨਾ ਪਾਣੀ ਕਿੱ- ਕਿਹਨੂੰ ਜਾਂਦਾ, ਕਿੱਥੇ ਜਾਂਦਾ। ਸੋ ਇਹ ਐਦਾਂ ਦੋਨੇ ਜਾਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦੇ।
ਸੀਐਮ ਸਾਹਿਬ, ਰਣਨੀਤੀ ਕੀ ਰਹੇਗੀ ਅੱਗੇ?
ਸਾਰੀਆਂ ਪਾਰਟੀਆਂ ਨੂੰ ਲੱਗਦਾ ਇਕੱਠੇ ਹੋਣ ਦੀ ਲੋੜ ਹੈ ਜੀ।
ਹਾਂਜੀ,
ਤੁਸੀਂ ਪੱਕਾ ਧਰਨਾ ਤਾਂ ਇੱਥੇ ਲਾਤਾ, ਪਰ ਇਸ ਤੋਂ ਬਾਅਦ ਹੁਣ ਕੋਰਟ ਦਾ ਰੁਖ ਕਰੋਗੇ, ਕੀ ਕਰੋਗੇ? ਕਿ ਪੰਜਾਬ ਕਿਵੇਂ ਕਰੇਗਾ ਜੀ, ਰਣਨੀਤੀ ਕੀ ਰਹੇਗੀ ਅੱਗੇ ਦੀ?
ਕੀ ਲੀਗਲੀ ਲੜਾਈ ਕੀ ਹੋ ਸਕਦੀ ਜੀ?
ਕਿਉਂਕਿ ਕੱਲ
ਲੀਗਲੀ ਕਾਹਦੀ ਲੜਾਈ ਹੈ ਜੀ? ਜਿਹੜਾ ਕੋਟਾ ਤੁਹਾਨੂੰ ਦਿੱਤਾ ਤੁਸੀਂ ਆਪਦਾ ਖਤਮ ਕਰ ਲਿਆ ਮਾਰਚ 'ਚ, ਹੁਣ ਕਹਿੰਦੇ ਫਾਲਤੂ ਦਿਓ। ਹਜੇ ਵੀ ਅਸੀਂ ਵਾਧੂ ਦੇ ਰਹੇ ਹਾਂ ਉਹਦੇ ਮਾਨਵਤਾ ਦੇ ਆਧਾਰ ਤੇ, ਹਿਊਮਨਟੇਰੀਅਨ ਗਰਾਊਂਡ ਤੇ ਅਸੀਂ ਦੇ ਰਹੇ ਹਾਂ ਕਿ ਚਲੋ ਪੀਣ ਨੂੰ ਦੇ ਦਾਂਗੇ ਅਸੀਂ। ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨਾਇਬ ਸਿੰਘ ਸੈਣੀ ਨੂੰ, ਉਹਨਾਂ ਦੀ ਆਬਾਦੀ ਮੁਤਾਬਕ ਉਹਨਾਂ ਨੂੰ ਸਤਾਰਾਂ ਸੌ ਜਿਹੜਾ ਕਿਊਸਿਕ ਪਾਣੀ ਚਾਹੀਦਾ, ਇਸ ਵਕਤ ਇਸ ਸੰਤਾਲੀ ਸੌ ਜਾ ਰਿਹਾ, ਦੇ ਰਹੇ ਹਾਂ। ਪਰ ਵੀ ਚਲੋ ਪੰਜਾਬ ਹਰਿਆਣਾ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ, ਸਰਕਾਰਾਂ ਤਾਂ ਇਹਦਾ ਰਾਜਨੀਤੀ ਕਰਦੇ ਨੇ। ਆ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ, ਉਹ ਦਿੱਲੀ ਦਾ ਰੋਕੀ ਬੈਠੇ ਸੀ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ ਤੋਂ ਡਰੀਏ, ਠੀਕ ਹੈ ਨਾ? ਸੋ ਇਹ ਇਹ ਕਰਦੇ ਆ ਚਲਾਕੀਆਂ, ਬਦਮਾਸ਼ੀਆਂ ਵੀ ਬਾਈਪਾਸ ਹੀ ਕਰ ਦੋ, ਪੰਜਾਬ ਨੂੰ ਕੌਣ ਪੁੱਛਦਾ? ਪੰਜਾਬ ਪੰਜਾਬ ਤੋਂ ਬਿਨਾਂ ਬੀਬੀਐਮਬੀ ਕਾਹਦੀ ਹੈ?
ਨਾਇਬ ਸੈਣੀ ਦਾ ਇਹ ਅੱਜ ਦਾ ਬਿਆਨ ਹੈ, ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਰਿਸ਼ਤੇਦਾਰ ਨੇ, ਮੈਂ ਤਾਂ ਕੁਛ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ। ਅੱਜ ਦਾ ਜਿਹੜਾ ਉਹਨਾਂ ਦਾ ਬਿਆਨ ਹੈ,
ਇੱਕ ਮਿੰਟ ਇੱਕ ਮਿੰਟ, ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ, ਕੱਟੜ ਨੇ। ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ, ਘਰੋਂ ਲੈ ਕੇ ਜਾਂਦੇ ਨੇ। ਇਹ ਨਹਿਰਾਂ ਮੰਗੀ ਜਾਂਦੇ ਇੱਥੋਂ। ਫਿਰ ਉਹਨੂੰ ਕਹਾਂ ਵੀ ਇਹ ਉਹ ਵੀ ਨਿਭਾ ਦਿਓ ਫਿਰ, ਜੇ ਰਿਸ਼ਤੇਦਾਰੀ ਤਾਂ ਨਿਭਾ ਤਾਂ ਦਿਓ ਫਿਰ। ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ, ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਆ।
ਮਾਨ ਸਾਹਿਬ, ਕੱਲ ਦੀ ਜਿਹੜੀ ਮੀਟਿੰਗ ਹੋਈ ਆ ਬੀਬੀਐਮਬੀ ਦੀ, ਹੁਣ ਪਚਾਸੀ ਸੌ ਕਿਊਬਿਕ ਪਾਣੀ ਦੀ ਗੱਲ ਕੀਤੀ ਗਈ ਆ ਕਿ ਜਾਣਾ ਚਾਹੀਦਾ, ਕਿਵੇਂ ਰੋਕਿਆ ਜਾਊਗਾ ਹੁਣ?
ਕਿਵੇਂ ਜਾਊਗਾ, ਕਿਵੇਂ ਰੋਕਿਆ ਜਾਊਗਾ? ਰੋਕਿਆ ਤਾਂ ਹੋਇਆ ਜੀ।
ਮਤਲਬ ਫਿਰ ਆਪਾਂ।
ਐਂ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਤੇ ਰਾਜਸਥਾਨ ਫੈਸਲਾ ਕਰ ਲਿਆ ਜੀ ਪੰਜਾਬ ਨੂੰ ਪਾਣੀ ਨਹੀਂ ਆਉਣਾ ਜੀ, ਐਂ ਕਿਵੇਂ ਕਰ ਦੇਣਗੇ?
ਆਪਣੇ ਕੋਲ
ਬੀਬੀਐਮਬੀ ਦਾ ਜਿਹੜਾ ਰੂਲ ਹੈ ਉਹਦੇ ਸੱਠ ਪਰਸੈਂਟ ਸਾਡਾ ਹੈ, ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ, ਤੇ ਉਹਨਾਂ ਨੇ ਪੰਜਾਬ ਨੂੰ ਬਾਈਪਾਸ ਕਿਵੇਂ ਕਰਕੇ ਪਚਾਸੀ ਸੌ ਲੈ ਜਾਣਗੇ, ਲੈ ਕੇ ਦਿਖਾਉਣ।
ਮਾਨ ਸਾਹਿਬ, ਜਿਸ ਤਰੀਕੇ ਦੇਖੀਏ ਪੰਜਾਬ ਡਿਸੀਜਨ ਦਿੰਦਾ, ਪਰ ਜਿਸ ਤਰੀਕੇ ਅਫਸਰ ਪੰਜਾਬ ਦੇ ਲੱਗੇ ਹੋਏ ਸੀਗੇ, ਡਾਇਰੈਕਟਰ ਪੰਜਾਬ ਦਾ ਸੀਗਾ, ਉਸ ਨੂੰ ਬਦਲ ਦਿੱਤਾ ਗਿਆ, ਹੋਰ ਜਿਹੜੇ ਥੱਲੜੇ ਅਫਸਰ ਸੀਗੇ ਉਹਨਾਂ
ਸੀਐਮ ਸਾਹਿਬ ਇੱਥੇ ਇੱਥੇ ਤੇ ਤਾਲਾ ਲਾ ਕੇ ਤਾਲਾ ਲਾ ਕੇ ਇੱਥੇ ਤੇ
ਮੈਂ ਪੰਜਾਬ ਦਾ ਜੀ, ਜਿੰਨੇ ਮਰਜ਼ੀ ਅਫਸਰ ਬਦਲ ਦਿਓ, ਸਾਰੀ ਬੀਬੀਐਮਬੀ ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾਲ ਭਰ ਲਓ, ਠੀਕ ਹੈ, ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ ਨਾ।
ਨੂੰ ਬਦਲ ਦਿੱਤਾ ਜੀ।
ਅਫਸਰ ਨੱਕਾ ਖੋਲਣਗੇ ਜਿਹੜੇ ਤੇ ਸਰਕਾਰ ਆਰਡਰ ਨਹੀਂ ਕਰਦੀ, ਕਿਵੇਂ ਕਰ ਦੇਣਗੇ ਅਫਸਰ?
ਸੀਐਮ ਸਾਹਿਬ ਇਹ ਕਿਹਾ ਜਾ ਰਿਹਾ,
ਬੀਬੀਐਮਬੀ ਕੋਈ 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 ਐਦਾਂ ਦੀ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ? ਮੈਂ ਫੇਰ ਕਹਿਣਾ, ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਅਸੀਂ ਰੱਦ ਕਰਤੀ, ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ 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 ਅਸੀਂ ਦੇ ਦਾਂਗੇ। ਸਾਨੂੰ ਕੀ ਪ੍ਰੋਬਲਮ?
ਰਵਨੀਤ ਬਿੱਟੂ ਨੇ ਵੀ ਗੱਲ ਕਹੀ, ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਐਮ ਸਾਹਿਬ ਆਪਣਾ ਪੱਖ ਜਿਹੜਾ ਉਹ ਚੱਜ ਨਾਲ ਨਹੀਂ ਰੱਖ ਪਾਏ, ਪੰਜਾਬ ਦੀ ਟੀਮ ਚੱਜ ਨਾਲ ਪੱਖ ਨਹੀਂ ਰੱਖ ਪਾਈ। ਇਹ ਸਿੱਧੇ ਤੌਰ ਤੇ ਟਵੀਟ ਵੀ ਕੀਤਾ ਰਵਨੀਤ ਬਿੱਟੂ ਉਹਨਾਂ ਨੇ।
ਕੌਣ ਕਹਿੰਦਾ?
ਅਵਿਨਾਸ਼।
ਖੰਨਾ ਨੇ ਵੀ ਕਿਹਾ ਜੀ।
ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ ਰਾਜ ਸਭਾ ਦਾ, ਉਹਦਾ ਉਹ ਤੇ ਯਕੀਨ ਨਹੀਂ ਹੈਗਾ ਮੈਨੂੰ। ਰਾਜਸਥਾਨ ਤੋਂ ਕੀ ਜਵਾਬ ਦੇਊਗਾ ਉੱਥੇ ਜਾ ਕੇ? ਫਿਰ ਉਹ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ 'ਚ ਬੋਲ ਪਊਗਾ। ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ 'ਚ ਹੋਵੇ ਤੇ ਕੀ ਕੀ ਗੱਲਾਂ ਕਰਦੇ ਹੋ, ਹੋਰ ਗੱਲ ਵਧੀਆ ਗੱਲ ਕਰ ਲਓ ਯਾਰ।
ਸੀਐਮ ਸਾਹਿਬ, ਕਰੰਟ ਸਿਚੁਏਸ਼ਨ ਕੀ ਹੈ? ਭਾਖੜਾ ਭਾਖੜਾ ਡੈਮ ਤੋਂ ਰਿਲੀਜ਼ ਹੋਇਆ ਜੀ ਪਾਣੀ, ਕਰੰਟ ਸਿਚੁਏਸ਼ਨ ਕੀ ਹੈ?
ਕੋਈ ਭਾਖੜਾ ਡੈਮ ਤੋਂ ਕੋਈ ਰਿਲੀਜ਼ ਨਹੀਂ, ਇੱਥੋਂ ਰਿਲੀਜ਼ ਹੋਊਗਾ ਜਿਹੜਾ ਹੋਊਗਾ।
ਨਹੀਂ, ਭਾਖੜੇ ਤੋਂ ਪਿੱਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ? ਕਰੰਟ ਸਿਚੁਏਸ਼ਨ ਕੀ ਹੈ ਜੀ?
ਨਹੀਂ ਨਹੀਂ ਆ ਸਕਦਾ।
ਅੱਛਾ, ਪਿੱਛੋਂ ਕੋਈ ਰਿਲੀਜ਼ ਨਹੀਂ?
ਨਹੀਂ, ਸੇਮ ਸਟੇਟਸ ਹੈ ਜੋ ਕੱਲ ਸੀ, ਜੋ ਪਰਸੋਂ ਸੀ, ਉਹੀ ਰਹੂਗਾ, ਇਹੀ ਰਹੂਗਾ। ਇੱਕੀ ਮਈ ਤੋਂ ਬਾਅਦ ਲੈ ਲੈਣਾ ਆਪਦਾ। ਇਹਨਾਂ ਦਾ ਹਿਸਾਬ ਇੱਕੀ ਮਈ ਤੋਂ ਇੱਕੀ ਮਈ ਤੱਕ ਹੁੰਦਾ। ਇੱਕੀ ਮਈ ਤੋਂ ਬਾਅਦ ਇਹਨਾਂ ਦਾ ਜਿੰਨਾ ਕੋਟਾ ਬਣਦਾ ਦੇ ਦਾਂਗੇ।
ਸਰ, ਸਰ, ਇੱਕ ਇੱਕ ਪਿਛਲੇ ਲੰਬੇ ਅਰਸੇ ਤੋਂ ਆਪਣੀ ਸਰਕਾਰ ਦਾ ਹੋਣਾ ਹੀ ਹੈ।
ਜਿਹੜਾ ਪਾਣੀ ਦੇ
ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀਆਂ ਕੋਟੇ ਦੀਆਂ ਭਰਤੀਆਂ ਉਹ ਬਿਲਕੁਲ ਨਹੀਂ ਹੋ ਰਹੀਆਂ, ਬਿਲਕੁਲ ਬੰਦ ਹੈ। ਇਸ ਵੇਲੇ ਹਾਲਾਤ ਇਹ ਹੈ ਵੀ ਬੀਬੀਐਮਬੀ ਦੇ ਵਿੱਚ ਪੰਜਾਬ ਦੇ ਕਰਮਚਾਰੀ ਘੱਟ ਹੈ, ਹਰਿਆਣੇ ਦੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਇਹ ਪ੍ਰੈਸ਼ਰ ਵੀ ਹੈਗਾ ਬੀਬੀਐਮਬੀ 'ਚ।
ਅਸੀਂ ਤਾਂ ਨਹੀਂ ਨਹੀਂ, ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਅਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ। ਇਸੇ ਕਰਕੇ ਤਾਂ ਕਹਿੰਦੇ ਕਿ ਸੱਠ ਪਰਸੈਂਟ ਤਾਂ ਸਾਡਾ ਹਿੱਸਾ ਉਹ ਚ। ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ, ਇਹ ਪਹਿਲਾਂ ਵਾਲਿਆਂ ਦੇ ਕੰਡੇ ਬੀਜੇ ਹੋਏ ਨੇ ਅਸਲ 'ਚ, ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਇਹ ਆਹ ਜਿਹੜੇ ਦੋ ਤਿੰਨ ਮਹੀਨੇ ਮੰਗਦੇ ਨੇ, ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ, ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ। ਹੁਣ ਕੌਣ ਸੀਗੇ? ਮਹਿਲਾਂ ਵਾਲੇ ਸੀਗੇ ਜੀ। ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ, ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ, ਉਹਨਾਂ ਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ, ਮੋਗਿਆਂ ਦਾ ਕੀ ਪਤਾ ਜੀ। ਉਦੋਂ ਪਹਿਲਾਂ ਜਿਹੜੇ ਸੀ ਉਹ ਵੀ ਉਹ ਵੀ ਜਿਹੜੇ ਐਲੀਟ ਕਲਾਸ ਹੈ, ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ, ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ।
ਸੀਐਮ ਸਾਹਿਬ, ਤੁਸੀਂ ਹੁਣ
ਉਹ ਉਹ ਤਾਂ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਗੰਡਾਸਾ ਲੈ ਕੇ ਗਏ ਹੁਣ ਉਹਦੇ ਪਤਾ ਲੱਗਦਾ।
ਮੌਕਾ ਹੈ ਹੁਣ ਜਿਹੜੇ ਕੰਡੇ ਬੀਜੇ ਗਏ।
ਦੋ ਮਿੰਟ ਦੋ ਮਿੰਟ ਪਾਣੀ ਦੀ ਬਾਰੀ ਲੇਟ ਪਿੱਛੇ ਬੰਦਾ ਵੱਢ ਦਿੰਦੇ ਆ। ਇਹਨਾਂ ਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ? ਜਿਹੜੇ ਥੱਲੇ ਗਰਾਊਂਡ ਤੋਂ ਆਇਆ ਉਹਨੂੰ ਪਤਾ ਲੱਗਦਾ ਨਾ।
ਨਾਇਬ ਸਿੰਘ ਸੈਣੀ ਦਾ ਕਹਿੰਦੇ ਬਾਬੇ ਕਨਈਏ ਦੀ ਗੱਲ ਕਰਦੇ ਆ, ਪਾਣੀ ਪਿਲਾਇਆ ਸਾਰੀ।
ਹੈਗੇ ਕਨਈਏ ਦੇ ਵਾਰਸ ਹੈਗੇ ਬਾਬਾ ਕਨਈਆ ਜੀ, ਭਾਈ ਕਨਈਆ ਜੀ ਦੇ ਵਾਰਸਾਂ। ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ, ਦੇ ਰਹੇ ਆ। ਤੇ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ, ਅਚਾਨਕ ਤੁਹਾਨੂੰ ਪਚਾਸੀ ਸੌ ਦੀ ਕਿੱਥੋਂ ਲੋੜ ਪੈਗੀ? ਤੁਸੀਂ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ। ਤੇ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ, ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਨਹਿਰਾਂ 'ਚ ਕੱਸੀਆਂ 'ਚ ਪਾਣੀ ਛੱਡੋ ਜੀ, ਜਿੱਥੇ ਜਿੱਥੇ ਪਹੁੰਚ ਗਿਆ।
ਸੀਐਮ ਸਾਹਿਬ ਸੀਐਮ ਸਾਹਿਬ ਪੌਂਗ ਡੈਮ ਦੀ ਗੱਲ ਕੀਤੀ ਜਾਂਦੀ ਸੀ, ਉਹਦਾ ਵੀ ਪਾਣੀ ਦਾ ਲੈਵਲ ਘੱਟ ਹੈਗਾ। ਰਣਜੀਤ ਸਾਗਰ ਡੈਮ ਦੀ ਵੀ ਗੱਲ ਕਰ ਰਹੇ ਆ, ਭਾਖੜਾ ਦਾ ਸਾਰੇ ਲੈਵਲ ਡਾਊਨ ਹੈਗੇ ਨੇ। ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਕਿ ਨਹਿਰੀ ਪਾਣੀ ਹਰ ਥਾਂ ਤੇ ਪਹੁੰਚਾਇਆ ਜਾਣਾ, ਜੇ ਲੈਵਲਸ ਘੱਟ ਨੇ ਕਿਸ ਤਰੀਕੇ ਨਾਲ ਉਸ ਚੀਜ਼ ਨੂੰ
ਅਸੀਂ ਆਪਣਾ ਤਾਂ ਵਰਤ ਲਾਂਗੇ ਜੀ, ਪਰ ਆਹ ਜਿਹੜੇ ਡਾਕਾ ਮਾਰੇ ਨੇ, ਜਿਹੜਾ ਹੱਕ ਹੀ ਨਹੀਂ ਬਣਦਾ ਉਹਨਾਂ ਦਾ, ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ ਪਚਾਸੀ ਸੌ ਦੇ ਦਿਓ ਸਾਨੂੰ, ਜਾਂ ਬੀਬੀਐਮਬੀ ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ? ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ, ਜੋ ਮਰਜ਼ੀ ਕਰਨ, ਜਿੰਨੇ ਚਿਰ ਸਰਕਾਰ ਅਲਾਉ ਨਹੀਂ ਕਰਦੀ ਬੀਬੀਐਮਬੀ ਨਹੀਂ ਕਰ।
ਜਦੋਂ ਮੁੱਖ ਮੰਤਰੀ ਸਾਹਿਬ ਹੜ੍ਹ ਆਏ ਪੰਜਾਬ ਨੂੰ ਭੁਗਤਣਾ।
ਅੱਛਾ ਗੱਲ ਸੁਣੋ, ਹੜ੍ਹਾਂ ਦੀ ਗੱਲ ਦੱਸਦਾ। ਹੜ੍ਹ ਆਏ, ਹਰਿਆਣੇ ਨੂੰ ਕਿਹਾ ਪਾਣੀ ਲੈ ਲਓ, ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ, ਛੇ ਹਜ਼ਾਰ ਹੀ ਚਾਹੀਦਾ ਸਾਨੂੰ ਤਾਂ। ਅੱਜ ਕੱਲ੍ਹ ਲਿਖ ਕੇ ਦਿਓ, ਲਿਖ ਕੇ ਲਿਆ ਚੀਫ ਸੈਕਟਰੀ ਤੋਂ ਉਹਨਾਂ ਤੋਂ। ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ, ਨਾ ਜੀ ਸਾਨੂੰ ਨਹੀਂ ਚਾਹੀਦਾ ਜੀ। ਡੁੱਬਣ ਨੂੰ ਅਸੀਂ ਰੱਖੇ ਆ, ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦਿਓ ਜੀ, ਇਹ ਜੋ ਸਾਨੂੰ ਦਿਓ ਜੀ, ਇਹ ਨਹੀਂ ਹੋ ਸਕਦਾ।
ਬੀਜੇਪੀ ਰਾਜਨੀਤੀ ਕਰ ਰਹੀ ਹੈ ਪਾਣੀ ਦੀ ਲੋੜ।
ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ। ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਚ ਮਿਲੀਆਂ ਹੋਈਆਂ, ਕਿਉਂਕਿ ਰਾਜਸਥਾਨ 'ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਕੱਲ ਬੀਬੀਐਮਬੀ 'ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ। ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ। ਕੁਝ ਪਾਣੀ ਹਰਿਆਣੇ ਦੇ ਥਰੂ ਰਾਜਸਥਾਨ ਨੂੰ ਜਾਂਦਾ ਹੈ। ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ, ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ, ਇਸ ਤੋਂ ਛੱਡੀ ਜਾਂਦੇ ਸਾਰਾ। ਸੋ ਜਦੋਂ ਤਾਂ ਉੱਥੇ ਹੋਰ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ। ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ, ਹਰਿਆਣੇ ਨੇ ਕਿਹਾ ਹਾਂਜੀ ਹਾਂਜੀ ਹਾਂਜੀ, ਚਲੋ ਜੀ, ਹਾਂ ਵਾਲਿਆਂ ਨੇ ਹਾਂ ਕਹੀ, ਹਾਂ ਵਾਲਿਆਂ ਨੇ ਹਾਂ ਕਹੀ, ਚਲੋ ਜੀ ਲਿਆਓ ਜੀ, ਛੱਡੋ ਜੀ ਨੱਕਾ ਇੱਥੋਂ ਛੱਡੋ ਜੀ ਪਚਾਸੀ ਸੌ। ਕਿਵੇਂ ਛੱਡ ਲਓ ਪਚਾਸੀ ਸੌ? ਘਰ ਦਾ ਰਾਜ ਇਹਨਾਂ ਦਾ। ਹਾਂ, ਇਹ ਗਲਤ ਹੈ। ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ, ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ। ਆਹ ਹਰਜੋਤ ਬੈਠਾ, ਇਹਦਾ ਇੱਥੋਂ ਐਮਐਲਏ ਆ, ਨੰਗਲ ਅਨੰਦਪੁਰ ਸਾਹਿਬ, ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ, ਠੀਕ ਹੈ ਜੀ। ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀਗਾ, ਹੁਣ ਦਸ ਹਜ਼ਾਰ ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨੇ। ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ,
ਨਾਲ ਦਾ ਪਿੰਡ ਭਬੌਰ ਸਾਹਿਬ ਪੈਣੀ ਹੈ ਨਹੀਂ, ਨਾਲ ਦਾ
ਬੱਬਨਪੁਰ ਬੱਬਨਪੁਰ ਪਿੰਡ ਹੈ, ਜੰਡਾਲੀ ਪਿੰਡ ਹੈ ਖੰਨੇ ਕੋਲੇ, ਜਰਗ ਕੋਲੇ, ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ, ਉੱਥੇ ਮੋਗੇ ਹੈ ਨਹੀਂ। ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨਹੀਂ, ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ। ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆਂ ਕੱਸੀਆਂ, ਜਿਹੜੇ ਕੱਸੀਆਂ ਦਾ, ਸੂਇਆਂ ਦਾ, ਰਜਵਾਹਿਆਂ ਦਾ ਪਾਣੀ ਦੇ ਰਹੇ।
ਸੀਐਮ ਸਾਹਿਬ, ਪਿਛਲੇ ਸਮੇਂ ਤੋਂ ਪਿੰਡਾਂ ਵਾਲੇ ਪੀਣ ਵਾਲੇ ਪਾਣੀ ਤੋਂ ਫਿਰਦੇ, ਲੇਕਿਨ ਹੁਣ ਜਿਹੜੀ ਸਪਲਾਈ ਚੌਵੀ ਘੰਟੇ ਕੀਤੀ ਹੈ, ਨਹਿਰੀ ਪਾਣੀ ਦਿੱਤਾ, ਇਹ ਪਾਣੀ ਪਹੁੰਚਾਉਣ।
ਫਿਰ ਤਾਂ ਹੀ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ ਆਪਣਾ, ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ, ਜਿੰਨਾ ਉਹਨਾਂ ਦਾ ਬਣਦਾ ਉਹਨੂੰ ਦਿੰਨੇ ਆ, ਜਦ ਇੱਕ ਉਹਨਾਂ ਨੇ ਦਿੱਤਾ ਨਹੀਂ, ਉਹਨਾਂ ਨੇ ਦਸ ਮਹੀਨੇ 'ਚ ਹੀ ਵਰਤ ਲਿਆ, ਦੋ ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਦਿਓ। ਹਜੇ ਵੀ ਦੇਖੋ ਮੇਰੇ ਕੋਲ ਇੱਥੇ ਖੜੇ ਨੇ, ਕਿੰਨੇ ਕਿੰਨੇ ਪਰਸੈਂਟ ਵਰਤ ਲਿਆ ਜੀ ਉਹਨਾਂ ਨੇ ਆਪਣਾ ਆ ਮੇਰੇ ਕੋਲ ਡਾਕੂਮੈਂਟ ਦੇਖੋ ਜੀ, ਉਹਨਾਂ ਦਾ ਬਣਦਾ ਸੀਗਾ ਅਹ ਹਰਿਆਣੇ ਦਾ ਸੋਲਾਂ ਲੱਖ ਸੋਲਾਂ ਲੱਖ ਸੋਲਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਪੰਜ, ਇਹਨੂੰ ਮਿਲੀਅਨ ਏਕੜ ਫੀਟ ਕਹੋਗੇ ਕਿਊਸੈਕ, ਸੋਲਾਂ ਹਜ਼ਾਰ ਸੋਲਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਪੰਜ ਬਣਦਾ ਸੀ ਉਹਨਾਂ ਦਾ ਟੋਟਲ।
ਸੋਲਾਂ ਲੱਖ ਪੰਦਰਾਂ ਪੰਦਰਾਂ ਹਜ਼ਾਰ
ਹੁਣ ਤੱਕ ਕਿੰਨਾ ਵਰਤ ਚੁੱਕੇ ਨੇ? ਸੋਲਾਂ ਲੱਖ ਇਕੱਤੀ ਹਜ਼ਾਰ ਜੀ ਨੜਿਨਵੇਂ, ਯਾਨੀ ਕਿ ਪੰਦਰਾਂ ਹਜ਼ਾਰ ਨੌ ਸੌ ਚੁਰਾਨਵੇਂ, ਯਾਨੀ ਕਿ ਸੋਲਾਂ ਹਜ਼ਾਰ ਕਿਊਸੈਕ ਵੱਧ ਵਰਤੀ ਬੈਠੇ ਨੇ, ਮਾਈਨਸ ਚੱਲ ਰਹੇ ਨੇ, ਹਜੇ ਹੋਰ ਮੰਗਦੇ ਨੇ। ਟੋਟਲ ਮਾਈਨਸ ਪੰਜ ਚੱਲ ਰਹੇ ਨੇ, ਟੋਟਲ ਪੰਜ ਪੁਆਇੰਟ ਤਿੰਨ ਤਿੰਨ। ਇਹ ਆ ਜਾਓ ਅੰਕੜੇ ਲੈਣ, ਕਿੱਥੇ ਲੈ ਕੇ ਜਾਣਾ, ਕਿਹੜੀ ਕੋਰਟ 'ਚ ਲੈ ਕੇ ਜਾਣਾ, ਲੈ ਜਾਓ ਸਾਨੂੰ। ਅਸੀਂ ਤਾਂ ਨਹੀਂ ਕੋਰਟ ਜਾਂਦੇ ਕਿਉਂਕਿ ਸਾਨੂੰ ਕੋਰਟ ਜਾਣ ਦੀ ਲੋੜ ਹੈ, ਅਸੀਂ ਤਾਂ ਸਹੀ ਹਾਂ ਆਪਦੇ ਵੱਲੋਂ, ਤੁਸੀਂ ਕਰ ਲਓ ਜਿਹੜੇ ਕੋਰਟਾਂ 'ਚ ਕਰਨਾ।
ਸੀਐਮ ਸਾਹਿਬ, ਇੱਕ ਲੋਕਲ ਇਸ਼ੂ ਹੈ ਜੀ ਅਨੰਦਪੁਰ ਸਾਹਿਬ ਦੀ ਵਾਟਰ ਸਪਲਾਈ ਦਾ ਰੇਟ ਪੂਰੇ ਪੰਜਾਬ 'ਚ ਬਹੁਤ ਜ਼ਿਆਦਾ ਹੈ।
ਉਹ ਪਤਾ ਉਹ ਉਹ ਬਾਤ ਕਰ ਲਾਂਗੇ, ਉਹ ਕਰ ਲਾਂਗੇ।
ਸਰ, ਸੁਨੀਲ ਜਾਖੜ ਦੀ
ਸਰ, ਉਹਨਾਂ ਨੇ ਕਿਹਾ
ਹੈ
ਸਟੇਟਮੈਂਟ ਆਈ ਹੈ। ਸੁਨੀਲ ਜਾਖੜ ਕਹਿ ਰਹੇ ਕੌਮਾਂਤਰੀ ਸਰਹੱਦ ਤੇ ਜੰਗ ਵਰਗੇ ਹਾਲਾਤ ਬਣੇ ਹੋਏ ਆ, ਅਜਿਹੇ 'ਚ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨਿਆਂ ਪ੍ਰਦਰਸ਼ਨ 'ਚ ਉਲਝਾ ਕੇ ਸੂਬੇ ਨੂੰ ਅਸਥਿਰ ਕਰ ਰਹੀ ਹੈ।
ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ?
ਇਹ ਭਾਜਪਾ ਦੇ ਪ੍ਰਧਾਨ ਨੇ।
ਬੀਜੇਪੀ, ਅੱਜ ਕੱਲ੍ਹ ਭਾਜਪਾ 'ਚ। ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ, ਸਾਡੀ ਖੇਤੀ ਦਾ ਸਵਾਲ ਹੈ, ਠੀਕ ਹੈ ਨਾ? ਸਾਡੇ ਲਾਈਫ ਲਾਈਨ ਹੈ ਪਾਣੀ, ਅਸੀਂ ਪਾਣੀਆਂ ਦੀ ਰਾਖੀ ਵਾਸਤੇ ਕੁਝ ਵੀ ਕਰਾਂਗੇ। ਸਾਡੀ ਫੋਰਸ ਨੂੰ ਬਾਰਡਰਾਂ ਤੇ ਭੇਜੀਏ ਹੁਣ? ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ, ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ ਨਿੰਦਨਯੋਗ, ਬਹੁਤ ਹੀ ਅਤੀ ਅਤੀ ਨਿੰਦਨਯੋਗ, ਉਹਦੇ 'ਚ ਅਸੀਂ ਨਾਲ ਖੜੇ ਹਾਂ ਉਹਨਾਂ ਦੇ। ਆਲ ਪਾਰਟੀ ਮੀਟਿੰਗ ਜਦੋਂ ਹੋਈ ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ। ਉਧਰ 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 ਦਾ ਇੱਧਰ ਨਾਲ ਕੀ ਸੰਬੰਧ ਹੈ ਜੀ? ਮੈਨੂੰ ਦੱਸੋ ਇਹਦੇ ਇਹਦੇ ਨਾਲ ਕੀ ਅਸੀਂ ਸਪੋਰਟ ਕਰ ਰਹੇ ਹਾਂ? ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਸੀ ਪਾਕਿਸਤਾਨ ਦੀ ਸਪੋਰਟ ਕਰ ਰਹੇ ਆ ਭਗਵੰਤ ਮਾਨ। ਮੈਂ ਕਦੋਂ ਕਰ ਰਿਹਾ ਜੀ? ਆਹ ਤਾਂ ਪਾਣੀ ਮੰਗ ਰਹੇ ਹਾਂ ਅਸੀਂ, ਸਾਡਾ ਕੋਈ ਸੰਬੰਧ ਹੈ? ਇੱਥੋਂ ਕੋਈ ਨਦੀ ਜਾਂਦੀ ਹੈ ਇੱਧਰ ਨੂੰ ਜਾਂ ਕੋਈ ਉੱਥੋਂ ਮੰਗਦੇ ਆ? ਹਾਂ, ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰਣਜੀਤ ਸਾਗਰ 'ਚ ਜਾਂ ਪੌਂਗ 'ਚ ਦੇਤਾ ਪਾਣੀ, ਹਰਿਆਣੇ ਨੂੰ ਕਿਵੇਂ ਦੇਵੋਗੇ? ਮੈਂ ਕਿਹਾ ਜੀ ਅਸਲ 'ਚ ਨਾ ਪੁਰਾਣੇ ਬਾਜ਼ਾਰਾਂ ਦੇ ਨੇ ਇਹ ਬਜ਼ੁਰਗ, ਇਹਨੂੰ ਪਤਾ ਨਹੀਂ ਹੈਗਾ ਖਾਤਾ ਥੋੜਾ ਨੰਗਲ ਹੁੰਦਾ ਕਿਸੇ ਬੈਂਕ 'ਚ, ਪੈਸੇ ਜਾ ਕੇ ਚਾਹੇ ਚੇਨਈ ਕਢਾ ਲਓ ਤੁਸੀਂ ਏਟੀਐਮ ਨਾਲ। ਮੈਂ ਤੁਸੀਂ ਐਂ ਕਰੋ, ਰਣਜੀਤ ਸਾਗਰ 'ਚ ਤੇ ਪੌਂਗ ਡੈਮ 'ਚ ਉਹਦਾ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਇੱਥੋਂ ਦੇ ਦਾਂਗੇ। ਵੀ ਸਾਡੇ ਕੋਲ ਪਾਣੀ ਆ ਗਿਆ ਉਧਰ, ਅਸੀਂ ਇੱਥੋਂ ਦੇ ਦਾਂਗੇ। ਇਹ ਕਿਹੜੀ ਗੱਲ ਹੈ? ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦਾ ਚੱਕਰ ਹੈ? ਚੰਦ ਨੂੰ ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਵਾਲੇ।
ਪਾਣੀ ਦੇ ਮੁੱਦੇ ਤੇ ਵੀ ਲੱਗਦਾ ਵੀ ਸਰਬ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ, ਉਹਨਾਂ ਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ।
ਨਹੀਂ, ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਹਾਂ, ਸ਼ਾਇਦ ਅਸੀਂ ਆਲ ਪਾਰਟੀ ਮੀਟਿੰਗ ਵੀ ਬੁਲਾਵਾਂਗੇ ਔਰ ਲੋੜ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਵਾਂਗੇ।
ਸੀਐਮ ਸਾਹਿਬ, ਸੀਐਮ ਸਾਹਿਬ, ਜੇ ਧੱਕੇ ਨਾਲ ਪਾਣੀ ਕੱਢਿਆ ਜਾਂਦਾ, ਕੇਂਦਰ ਨਾਲ ਸਿੱਧੀ ਬੈਠਕ ਹੋ ਰਹੀ ਹੈ, ਉਸ ਦੇ ਵਿੱਚ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸੂਬਾ ਸਰਕਾਰ ਦੀ ਜ਼ਰੂਰਤ ਨਹੀਂ ਹੈਗੀ, ਉਸ ਨੂੰ ਕਿੱਦਾਂ ਦੇਖਿਆ ਜਾਵੇ?
ਅਸੀਂ ਕਦੋਂ ਜਾਂਦੇ ਇੱਥੇ ਫਿਰ? ਸਾਡੇ ਨਾਲ ਤਾਂ ਕੋਈ ਮੰਗ ਹੀ ਹੈ ਨਹੀਂ। ਮੈਂ ਤਾਂ ਵੈਸੇ ਹੀ ਚਲਾ ਜਾਂਦਾ ਸੀ, ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ। ਆ ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ। ਕੇਂਦਰ ਨਾਲ ਮੰਗਾਂ ਨੇ, ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ।
ਸਰ, ਤੁਸੀਂ ਵਿੱਚ ਕਰ ਰਹੇ ਸੀਗੇ ਪਹਿਲਾਂ ਬੀਇੰਗ ਅ ਬ੍ਰਿਜ ਦਾ ਕੰਮ ਕਰ ਰਹੇ ਸੀਗੇ।
ਸਾਨੂੰ ਕੀ ਪ੍ਰੋਬਲਮ ਹੈ ਹੈ ਜੀ? ਬ੍ਰਿਜ ਬ੍ਰਿਜ ਦੋ ਰਾਤ ਦੇ ਦੋ ਦੋ ਵਜੇ ਤੱਕ ਬੈਠ ਰਹੇ ਨੇ, ਬ੍ਰਿਜ ਤੋਂ ਕੁਝ ਲੰਘਦਾ ਤਾਂ ਹੈ ਨਹੀਂ ਜੀ। ਦੋ ਵਜੇ ਤੱਕ ਬੈਠ ਕੇ ਅੱਠ ਘੰਟੇ ਬਾਅਦ ਕਹਿੰਦੇ ਨੇ ਮੋਰਚਾ ਜਾਰੀ ਰਹੂਗਾ, ਐਂ ਕਹਿੰਦੇ ਨੇ। ਉਹਨਾਂ ਦਾ ਕੀ ਹੈ ਜੀ?
ਕਿਉਂਕਿ ਉਹ
ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ। ਯੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ। ਕਰ ਲਓ ਗੱਲ ਭਾਈ ਇੱਥੇ।
ਅੱਜ ਨੰਗਲ ਆਉਣ ਦਾ ਮਕਸਦ ਪਲੱਸ ਤੁਸੀਂ ਕੀ ਆਰਡਰ ਜਾਰੀ?
ਨੰਗਲ ਆਉਣ ਦਾ ਮਕਸਦ ਨੱਕੇ ਤੇ ਗੇੜਾ ਮਾਰਨਾ।
ਓਕੇ।
ਹਾਂ, ਵੀ ਚੋਰੀ ਨਾ ਹੋ ਜਾਵੇ ਕੋਈ। ਆਪਾਂ ਨਹੀਂ ਜਾਂਦੇ ਖੇਤ ਨੱਕੇ ਤੇ ਗੇੜਾ ਮਾਰਨ, ਵੀ ਕੋਈ ਖੱਡ ਖੁੱਡ ਲੀਕ ਨਾ ਹੋ ਜਾਏ ਇੱਧਰ ਉੱਧਰ।
ਠੀਕ ਹੈ,
ਹਾਂ
ਸੀਐਮ ਸਾਹਿਬ, ਜੇ ਧੱਕੇ ਦੇ ਨਾਲ ਬੀਬੀਐਮਬੀ ਪਾਣੀ ਲੈ ਕੇ ਜਾਂਦਾ ਤਾਂ ਕੀ ਤਣਾਅ ਵਾਲੀ ਸਥਿਤੀ ਬਣ ਸਕਦੀ ਹੈ? ਕਿਉਂਕਿ ਇੱਥੇ ਪੰਜਾਬ ਪੁਲਿਸ ਲੱਗੀ ਹੈ, ਦੂਸਰੇ ਪਾਸੇ ਜੋ ਭਾਖੜਾ ਦਾ ਕੰਟਰੋਲ ਆ ਉਹ ਹੋਰ ਫੋਰਸ ਕੋਲ ਆ, ਇਹੋ ਜਿਹੀ ਕੋਈ ਸਥਿਤੀ ਤਾਂ ਨਹੀਂ ਬਣ ਸਕਦੀ ਇੱਥੇ ਕਿ ਧੱਕੇ ਨਾਲ ਲੈ ਜੇ?
ਹਾਂ, ਧੱਕੇ ਨਾਲ ਕਿਵੇਂ ਲੈ ਜਾਣਗੇ? ਕਮਾਲ ਹੈ।
ਸੀਐਮ ਸਾਹਿਬ, ਹਰਿਆਣਾ ਦੇ
ਧੱਕੇ ਨਾਲ ਧੱਕਾ ਨਹੀਂ ਕਰ ਸਕਦੇ।
ਭਾਜਪਾ ਆਗੂਆਂ ਦੇ ਖਿਲਾਫ ਧਰਨੇ ਜਾਰੀ ਰਹਿਣਗੇ।
ਲੀਡਰਾਂ ਦਾ
ਭਾਜਪਾ ਵਾਲਿਆਂ ਨੂੰ ਤੇ ਪੰਜਾਬ ਦੇ ਭਾਜਪਾ ਦੇ ਆਗੂ ਟੀਵੀ ਤੇ ਕਿਉਂ ਨਹੀਂ ਆਉਂਦੇ? ਹਰਿਆਣੇ ਵਾਲੇ ਆ ਜਾਂਦੇ ਨੇ, ਪੰਜਾਬ ਵਾਲੇ ਕਿਉਂ ਨਹੀਂ ਬੋਲਦੇ? ਜਾਖੜ ਸਾਹਿਬ ਕੀ ਕਰਦੇ ਨੇ? ਕੀ ਸਟੇਟਮੈਂਟ ਹੈ ਹੁਣ?
ਉਹ ਕਹਿੰਦੇ ਨੇ ਕਿ ਜਿਹੜਾ ਰਸਤੇ ਰੋਕ ਦਿੱਤੇ ਜਾਣਗੇ, ਕਹਿੰਦੇ ਜਿਹੜੇ ਪੰਜਾਬ ਨੂੰ ਰਸਤੇ ਜਾਂਦੇ, ਕਹਿੰਦੇ ਅਸੀਂ ਉਹ ਰੋਕ ਦਾਂਗੇ।
ਕੌਣ ਕਹਿੰਦੇ?
ਆਪਣੇ ਹਰਿਆਣਾ ਦੇ ਕੋਈ ਲੀਡਰ ਕਹਿ
ਰਹੇ। ਇਹ ਤੋਂ ਪਹਿਲਾਂ ਕਿਹੜੇ ਖੋਲੇ ਹੋਏ ਸੀ?
ਇਹ ਤੋਂ ਪਹਿਲਾਂ ਵੀ ਤਾਂ ਤਾਰਾਂ ਲਾਈ ਰੱਖੀਆਂ ਉੱਥੇ ਸ਼ੰਭੂ ਤੇ ਖਨੌਰੀ, ਠੀਕ ਹੈ ਨਾ? ਸੋ ਇਹ ਧਮਕੀ ਨਾ ਦੇਣ ਸਾਨੂੰ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ। ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ, ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡਾ, ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫੇਰ ਵੀ ਸਾਨੂੰ ਪਾਣੀ ਦੇ ਰਹੇ ਹੋ, ਬਹੁਤ ਧੰਨਵਾਦ, ਠੀਕ ਹੈ ਨਾ?
ਮਾਨ ਸਾਹਿਬ, ਇਹ ਜਾਰੀ ਰੱਖੋਗੇ ਜਿਹੜਾ ਪਾਣੀ ਪੀਣ ਲਈ ਦਿੱਤਾ ਜਾ ਰਿਹਾ?
ਉਹ ਤਾਂ ਭਾਈ ਕਨ੍ਹਈਆ ਜੀ ਦੇ ਵਾਰਸਾਂ ਜੀ, ਇੰਨਾ ਕੁ ਤਾਂ ਹੁਣ ਅਸੀਂ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣੀ, ਸਰਕਾਰ ਰਾਜਨੀਤੀਆਂ ਕਰਦੀ ਹੈ ਉਹਨਾਂ ਦੀ, ਉਹ ਤਾਂ ਜਾਰੀ ਰਹੂਗਾ ਇੰਨਾ ਕੁ ਤਾਂ।
ਸੀਐਮ ਸਾਹਿਬ, ਜੇ ਹੱਥ ਜਿਹੜੀ ਗੱਲ ਕੀਤੀ ਜਾਵੇ, ਪੰਜਾਬ ਦੇ ਜਿਹੜੇ ਭਾਜਪਾ ਵਾਲੇ ਉਹ ਆਪਣੀ ਡੱਲੂ ਭਰਾ ਕੇ ਲੈ ਕੇ ਜਾ ਸਕਦੇ ਆ ਪਾਣੀ ਦਾ।
ਨਹੀਂ, ਉਹਨਾਂ ਨੇ ਪਤਾ ਕੀ ਹੈ, ਭਾਜਪਾ ਵਾਲਿਆਂ ਕੋਲੇ ਨਾ ਹੁਣ ਉੱਧਰ ਜੋਗੇ ਨਾ ਉੱਧਰ ਜੋਗੇ ਹੈ, ਠੀਕ ਹੈ ਨਾ? ਬਿੱਟੂ ਕੁਝ ਹੋਰ ਕਹੀ ਜਾਂਦਾ, ਜਾਖੜ ਕੁਝ ਹੋਰ ਕਹੀ ਜਾਂਦਾ, ਮਨਪ੍ਰੀਤ ਬਾਦਲ ਕੁਝ ਹੋਰ ਕਹਿੰਦਾ। ਕੈਪਟਨ ਸਾਹਿਬ ਕਿੱਥੇ ਨੇ? ਉਹ ਵੀ ਭਾਜਪਾ 'ਚ ਨੇ ਅੱਜ ਕੱਲ੍ਹ। ਪਾਣੀਆਂ ਦੇ ਰਾਖੇ ਕਿੱਥੇ ਨੇ ਉਹ? ਉਹ ਬੋਲਣ ਹੁਣ ਪਾਣੀਆਂ ਦੇ ਰਾਖੇ। ਉਹ ਤਾਂ ਬੜੇ ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਬੜੇ ਬੋਰਡ ਲਵਾ ਲਏ ਸੀਗੇ। ਆਓ ਹੁਣ ਇੱਥੇ ਪਾਣੀ ਦੇ ਰਾਖਾ। ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੇ ਰਾਖੀ ਨਹੀਂ ਕੀਤੀ ਜਾਂਦੀ। ਪਾਣੀ ਦੀ ਰਾਖੀ ਕਰਨ ਵਾਸਤੇ ਅਸੀਂ ਪਾਣੀਆਂ ਦੀ ਰਾਖੀਆਂ ਕਰਨ ਕਰਦੇ ਆਏ ਹਾਂ ਅਸੀਂ ਖੇਤਾਂ ਚੋਂ। ਪਾਣੀ ਦੀ ਰਾਖੀ ਵਾਸਤੇ ਐਕਸ਼ਨ ਲੈਣਾ ਪੈਂਦਾ, ਗਰਾਊਂਡ ਤੇ ਆਉਣਾ ਪੈਂਦਾ
ਮਾਨ ਸਾਹਿਬ, ਇਹ ਪੱਕਾ ਧਰਨਾ ਲਾ ਲਿਆ, ਬੈਂਸ ਸਾਹਿਬ ਬੈਠਣਗੇ ਇੱਥੇ ਪੱਕੇ ਧਰਨੇ ਤੇ?
ਪ੍ਰਤਾਪ ਬਾਹਰ ਵਾਰੀ ਤੁਸੀਂ ਗਏ ਵੀ ਕਰਤਾ ਜੀ।
ਹੈ ਜੀ।
ਪੱਕਾ ਧਰਨਾ ਲਾਇਆ ਤੁਸੀਂ?
ਨਹੀਂ, ਲੋਕਾਂ ਨੂੰ ਤੰਗ ਨਹੀਂ ਕਰਨਾ ਅਸੀਂ ਵੀ ਮਤਲਬ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ, ਠੀਕ ਹੈ ਨਾ? ਉਹ ਤਾਂ ਅਸੀਂ ਆਪ ਆਪ ਅਸੀਂ ਉਹਨਾਂ ਨੂੰ ਕਹਿਣਾ ਜਿਹੜੇ ਵੀ ਧਰਨੇ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ, ਠੀਕ ਹੈ ਨਾ? ਤੁਹਾਡਾ ਜਿਹੜਾ ਮੰਗ ਪੱਤਰ ਹੈ ਜਾਂ ਰੋਸ ਹੈ ਉਹ ਰਜਿਸਟਰਡ ਹੋ ਜਾਊਗਾ, ਠੀਕ ਹੈ ਨਾ? ਪਰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ, ਸਰਕਾਰ ਹੈ ਸਾਡੀ। ਪਰ ਹਾਂ, ਇਹ ਬੀਜੇਪੀ ਨੂੰ ਦੱਸ ਦਿੰਦੇ ਆ ਕਿ ਪੰਜਾਬ ਨਾਲ ਕੋਝੀਆਂ ਚਾਲਾਂ ਨਾ ਚੱਲਣ। ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ।
ਮਾਨ ਸਾਹਿਬ।
ਆਰਡੀਐਫ ਦਾ ਪੈਸਾ ਮੰਗੋ, ਦਿੰਦੇ ਨਹੀਂ ਹੈ ਜੀ। ਐਨਐਚਐਮ ਦਾ ਪੈਸਾ ਮੰਗੋ, ਦਿੰਦੇ ਨਹੀਂ, ਹੈ ਨਹੀਂ ਜੀ। ਹਾਂ, ਕਦੇ ਕੋਈ, ਕਦੇ ਕੁਛ, ਕਦੇ ਕੁਛ, ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੇ ਰਹਿੰਦੇ ਆ, ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇਪੀ, ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇਪੀ। ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੀ ਇਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਛ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ, ਇੱਕਦਮ ਕਹਿੰਦੇ ਚੱਕੋ ਪੰਜਾਬ ਤੋਂ ਲੈ ਲਓ।
ਕੋਈ ਠੋਸ ਕਾਰਨ ਹੈ ਇਸ ਚੀਜ਼ ਦਾ ਤੁਹਾਨੂੰ ਲੱਗਦਾ?
ਹੈ ਜੀ,
ਕੋਈ ਠੋਸ ਕਾਰਨ
ਇਸ ਕਿਸਾਨੀ
ਕਿਉਂਕਿ ਪੰਜਾਬ 'ਚੋਂ ਜਿੱਤਦੇ ਨਹੀਂ ਜੀ ਉਹ।
ਲੱਗਦਾ ਇਸ ਦਾ?
ਇਹ ਤੋਂ ਬਾਅਦ ਹੋਰ ਕਾਰਨ ਕੀ ਹੋ ਸਕਦਾ ਜੀ? ਪੰਜਾਬ 'ਚੋਂ ਜਿੱਤਦੇ ਨਹੀਂ, ਨਾ ਹੀ ਜਿੱਤਣ ਕਦੇ। ਕਿਵੇਂ ਆਉਣਗੇ ਇੱਥੇ ਪਿੰਡਾਂ 'ਚ, ਕਿਹੜੇ ਮੂੰਹ ਨਾਲ ਆਉਣਗੇ? ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ, ਜਾਖੜ ਹੋਰਾਂ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ, ਹੁਣ ਕਿਹੜੇ ਮੂੰਹ ਨਾਲ ਜਾਣਗੇ ਜਾਖੜ ਹੋਰੀ ਉੱਥੇ? ਕਿਹੜੇ ਮੂੰਹ ਨਾਲ ਬਿੱਟੂ ਜਾਊਗਾ ਹੁਣ ਤੀਜੇ ਦਿਨ ਉੱਥੇ? ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਜੋਗੇ ਨੇ, ਇਹ ਗਰਾਊਂਡ ਤੇ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਕੋਲੇ ਇਹਨਾਂ ਕੋਲੇ ਕੋਈ ਇਹਨਾਂ ਕੋਲੇ ਕੋਈ ਮੁੱਦਾ ਹੀ ਹੈ ਨਹੀਂ।
ਇਸ ਮੁੱਦੇ ਤੇ ਅਜੇ ਤੱਕ ਕਾਂਗਰਸ ਵੀ ਹਜੇ ਤੱਕ ਇਸ ਮੁੱਦੇ ਤੇ ਚੁੱਪ ਹੈ ਜੀ, ਕੋਈ ਗੱਲਬਾਤ ਨਹੀਂ, ਕਾਂਗਰਸ ਦੇ ਵੱਲੋਂ ਕੋਈ ਬਿਆਨ ਨਹੀਂ ਅਜੇ ਤੱਕ ਆਇਆ।
ਇਹ ਤਾਂ ਹੁਣ ਕਾਂਗਰਸ ਨੂੰ ਪੁੱਛ ਲਿਓ ਜੀ, ਮੈਂ ਹੁਣ ਕੀ ਕਰਾਂ? ਉਹਨਾਂ ਨੂੰ ਦੇਣਾ ਚਾਹੀਦਾ ਬਿਆਨ, ਦੱਸਣਾ ਚਾਹੀਦਾ।
ਸਰ, ਆਲ ਪਾਰਟੀ ਮੀਟਿੰਗ ਲਈ ਮੰਗ ਕਰੋਗੇ?
ਮਾਨ ਸਾਹਿਬ,
ਹੋ, ਹੋ ਸਕਦੀ ਹੈ ਇੱਕ ਦੋ ਦਿਨ 'ਚ ਫੈਸਲਾ ਕਰਕੇ ਆਲ ਪਾਰਟੀ ਮੀਟਿੰਗ ਬੁਲਾਈ ਜਾਏ?
ਮੈਂ ਇਹਦੇ ਬਾਰੇ ਸੋਚ ਰਿਹਾ ਕਿ ਅਸੀਂ ਆਲ ਪਾਰਟੀ ਮੀਟਿੰਗ ਬੁਲਾਓ।
ਮਾਨ ਸਾਹਿਬ, ਬਿੱਟੂ ਦਾ ਹੁਣੀ ਹੁਣੀ ਬਿਆਨ ਆਇਆ ਕਿ ਆਪਾਂ ਵੀ ਪਾਣੀ ਜਿਹੜਾ ਪੰਜਾਬ ਦਾ ਪਾਣੀ ਹਰਿਆਣਾ ਚ ਨਹੀਂ ਜਾਣ ਦਿਆਂਗੇ। ਹੁਣੀ ਇੱਕ ਬਿਆਨ ਆਇਆ ਜੀ।
ਵੈਰੀ ਗੁੱਡ, ਬਹੁਤ ਅੱਛੇ, ਆ ਗਏ, ਆ ਜਾਓ, ਆ ਜਾਓ, ਧਰਤੀ ਤੇ ਮੁੜੇ ਆਓ ਭਾਈ। ਆ ਜਾਣਗੇ ਸਾਰੇ ਹੀ ਆ ਜਾਣਗੇ, ਧਰਤੀ ਤੇ ਆਉਣਾ ਪਊਗਾ।
ਮਾਨ ਸਾਹਿਬ, ਤੁਹਾਡੀਆਂ ਬੀਬੀਐਮਬੀ ਨੂੰ
ਇਹ ਪੰਜਾਬ ਨਾਲ ਵਫਾਦਾਰੀ ਦਿਖਾਉਣ ਦਾ ਟਾਈਮ ਹੈ। ਜੇ ਵਫਾਦਾਰ ਜਿਹੜਾ ਰਹੂਗਾ ਠੀਕ ਹੈ, ਜਿਹੜੇ ਗਦਾਰੀਆਂ ਕਰਨਗੇ ਲੋਕ ਉਹਨਾਂ ਨੂੰ ਤੋਂ ਹਿਸਾਬ ਲੈਣਗੇ। ਹਾਂਜੀ।
ਬਿਆਨ ਐਪਰੀਸ਼ੀਏਟ ਕਰਦੇ।